ਪੱਕੇ ਕਰਨ ਦੀ ਮੰਗ ਨੂੰ ਲੈ ਕੇ ਕੱਚੇ ਸਫਾਈ ਮੁਲਾਜ਼ਮਾਂ ਵੱਲੋਂ ਅਚਾਨਕ ਨਗਰ ਕੌਂਸਲ ਦਫ਼ਤਰ ਵਿਖੇ ਧਰਨਾ ਲਗਾ ਦਿੱਤਾ ਗਿਆ ਤੇ ਕੰਮ ਤੋਂ ਹੜਤਾਲ ਕਰ ਦਿੱਤੀ ਗਈ। ਇਸ ਮੌਕੇ ਧਰਨਾਕਾਰੀਆਂ ਨੇ ਨਗਰ ਕੌਂਸਲ ਦੇ ਖਿਲਾਫ ਨਾਅਰੇਬਾਜ਼ੀ ਵੀ ਕੀਤੀ ਤੇ ਮਾਮਲਾ Morinda ਦਾ ਹੈ, ਜਿੱਥੇ ਕਿ ਯੂਨੀਅਨ ਪ੍ਰਧਾਨ ਨੇ ਦੱਸਿਆ ਕਿ ਸਫਾਈ ਸੇਵਕ 20-25 ਸਾਲਾਂ ਤੋਂ ਵੱਧ ਸਮੇਂ ਤੋਂ ਨਿਗੂਣੀਆਂ ਤਨਖਾਹਾਂ ਤੇ ਸੇਵਾਵਾਂ ਦੇ ਰਹੇ ਨੇ, ਲੇਕਿਨ ਉਹਨਾਂ ਨੂੰ ਪੱਕਾ ਨਹੀਂ ਕੀਤਾ ਜਾ ਰਿਹਾ। ਉਹਨਾਂ ਇਹ ਵੀ ਕਿਹਾ ਕਿ ਜਦੋਂ ਉਹ ਇਸ ਬਾਰੇ ਕਾਰਜ ਸਾਧਕ ਅਫਸਰ ਦੇ ਨਾਲ ਗੱਲਬਾਤ ਕਰਨ ਗਏ ਤਾਂ ਮੰਗਾਂ ਨਾ ਮੰਨੇ ਜਾਣ ਦੀ ਸੂਰਤ ਦੇ ਵਿੱਚ ਜਦੋਂ ਉਹਨਾਂ ਹੜਤਾਲ ਕਰਨ ਦੀ ਗੱਲ ਕਹੀ ਗਈ ਤਾਂ ਫਿਰ ਵੀ ਉਹਨਾਂ ਦੀ ਕੋਈ ਗੱਲ ਨਹੀਂ ਸੁਣੀ ਗਈ।
ਇੱਕ ਤਾਂ ਸਾਨੂੰ ਇੰਨੇ 25-25 ਸਾਲ ਹੋ ਗਏ, 30-30 ਸਾਲ ਲੱਗਿਆ ਨੂੰ, ਨਾ ਤਾਂ ਸਾਨੂੰ ਨਾ ਤਾਂ ਇਹ ਸਾਡਾ ਪੱਕਿਆਂ ਦਾ ਕੋਈ ਹੀਲਾ ਕਰਦੇ ਆ, ਨਾ ਹੀ ਸਾਡੀ ਤਨਖਾਹ ਏ, ਨਾ ਹੀ ਇਹੀ ਸਾਡੀ ਕੋਈ ਸੁਣਾਈ ਹੋ ਰਹੀ ਔਰ ਨਾ ਸਾਨੂੰ ਉਰੇ ਠੇਕੇਦਾਰ ਦਾ ਪਤਾ ਵੀ ਕਿੱਥੇ ਹੈ ਠੇਕੇਦਾਰ, ਨਾ ਅਸੀਂ ਦੇਖਿਆ।
ਸਾਨੂੰ ਪੱਕੇ ਨਹੀਂ ਕਰਦੇ, ਨਾ ਸਾਡੀ ਤਨਖਾਹ ਵਧਾਉਂਦੇ ਆ।
ਸਾਡੇ ਬਕਾਏ ਨਿਆਣਿਆਂ ਦੇ ਕਿਹੜੇ ਮਹੀਨੇ ਦੇ ਰਹਿ ਰਹੇ ਆਪਣੇ 2021 ਤੇ ਰਹਿ ਰਹੇ, ਹੁਣ ਤੱਕ ਉਹ ਬਕਾਏ ਨਹੀਂ ਦੇ ਜੀ, ਨਾ ਇਹ ਸਾਨੂੰ ਠੇਕੇਦਾਰ ਦੇਖਿਆ ਸੀ ਅੱਜ ਤੱਕ।
2021 ਤੋਂ ਹੁਣ ਤੱਕ ਦੇ।
ਉਹ ਈਓ ਸਾਡੇ ਨਾਲ ਬਹੁਤ ਬਦਤਮੀਜ਼ੀ ਕਰਦਾ ਜੀ।
ਈਓ ਸਾਨੂੰ ਬਦਤਮੀਜ਼ ਬੋਲਦਾ।
ਕੀ ਬੋਲਿਆ ਜੀ ਉਹ ਤੁਹਾਨੂੰ?
ਈਓ ਸਾਨੂੰ ਕਹਿੰਦਾ ਵੀ ਮੈਂ ਜੇ ਤੁਸੀਂ ਹੜਤਾਲ ਪਰ ਬੈਠੋਗੇ ਅਸੀਂ ਹੋਰ ਬੰਦੇ ਲਿਆ ਕੇ ਕੰਮ ਕਰਾ ਲੂੰਗੇ, ਵੀ ਐਵੇਂ ਕਰ ਲੂਗੇ, ਆਪਣੇ ਹੱਕ ਪਿੱਛੇ ਅਸੀਂ ਲੜ ਨਹੀਂ ਸਕਦੇ ਜੀ। 10,000 ਰੁਪਇਆ ਕਿਆ ਹੁੰਦਾ ਜੀ, ਜਿਹਦੇ ਚ ਨਿਆਣੇ ਸਾਰਾ ਸਾਰਾ ਦਿਨ ਇੰਨਾ ਇੰਨਾ ਗੰਦ ਢੋਂਦੇ। ਇਹਨਾਂ ਦਾ ਦੱਸੋ ਜੀ ਕੋਈ ਬਣ ਕੋਈ ਜੇ ਇਹਨੂੰ ਵੀ ਅਫਸਰ ਨੂੰ ਅਸੀਂ ਕਹਿੰਦੇ, ਉਹੀ ਅਫਸਰ ਸਾਨੂੰ ਕਹਿ ਦਿੰਦਾ ਵੀ ਤੁਹਾਡਾ ਕੁਝ ਨਹੀਂ ਬਣਨਾ ਹੈਗਾ। ਨਾ ਸਾਨੂੰ ਅਫਸਰ ਕੋਈ ਆਈ ਗਈ ਦਿੰਦੇ ਆ, ਕੋਈ ਸਾਡਾ ਬਕਾਇਆ ਹੋਵੇ ਕੁਛ ਹੋਵੇ, ਕੁਛ ਨਹੀਂ ਸਾਨੂੰ ਦੱਸਦੇ ਜਦ ਤੱਕ ਅਸੀਂ ਆਪ ਨਾ ਬੋਲੀਏ। ਜੇ ਬੋਲਦੇ ਆ ਫਿਰ ਇਹ ਸਾਨੂੰ ਕਹਿੰਦੇ ਵੀ ਬੋਲਦੀਆਂ ਨੇ।
ਇਸ ਮਾਮਲੇ ਤੇ ਜਦੋਂ ਨਗਰ ਕੌਂਸਲ ਦੇ ਪ੍ਰਧਾਨ ਦੇ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਦੱਸਿਆ ਕਿ ਨਗਰ ਕੌਂਸਲ ਦੇ ਦਰਜਨ ਦੇ ਕਰੀਬ ਕੌਂਸਲਰਾਂ ਵੱਲੋਂ ਕਾਰਜ ਸਾਧਕ ਅਫਸਰ ਨੂੰ ਪੱਤਰ ਦੇ ਕੇ ਸੀਨੀਅਰਟੀ ਵਾਈਜ਼ 15 ਸਫਾਈ ਕਾਮਿਆਂ ਨੂੰ ਪੱਕੇ ਕਰਨ ਦੇ ਲਈ ਲਿਖਿਆ ਗਿਆ ਹੈ। ਉਹਨਾਂ ਇਹ ਵੀ ਦੱਸਿਆ ਹੈ ਕਿ ਉਹ ਵੀ ਇਹਨਾਂ ਕਾਮਿਆਂ ਦੇ ਹੱਕ ਦੇ ਵਿੱਚ ਨੇ ਤੇ ਉਹ ਚਾਹੁੰਦੇ ਨੇ ਕਿ ਜਿਸ ਕਾਮੇ ਦਾ ਹੱਕ ਬਣਦਾ ਹੈ ਉਹ ਕਾਮਾ ਪੱਕਾ ਹੋਣਾ ਚਾਹੀਦਾ ਹੈ।
ਅਸੀਂ ਇਹਨਾਂ ਦੇ ਮਤਲਬ ਹੱਕ ਦੇ ਵਿੱਚ 10-12 ਐਮਸੀਆਂ ਨੇ ਲਿਖ ਕੇ ਦਿੱਤਾ ਵੀ ਇਹਨਾਂ ਨੂੰ ਜਿੰਨੇ ਵੀ ਹੈਗੇ ਆ ਵੀ ਪਹਿਲ ਦੇ ਆਧਾਰ 'ਤੇ ਸੀਨੀਅਰਟੀ ਵਾਈਜ਼ ਜਿਹੜਿਆਂ ਦਾ ਨੰਬਰ ਪਹਿਲਾਂ ਬਣਦਾ ਵੀ ਜਿਨ੍ਹਾਂ ਨੂੰ ਹੋ ਗਿਆ ਟਾਈਮ ਲੱਗਿਆ ਨੂੰ ਕਾਫੀ ਚਿਰ, ਪਰ ਇਹ ਵੀ ਇਹਨਾਂ ਨੂੰ ਪੱਕੇ ਕਰਿਆ ਜਾਵੇ। 15 ਬੰਦਿਆਂ ਨੂੰ ਅਸੀਂ ਪਾਇਆ ਸੀ, 10, 12, 15 ਬੰਦਿਆਂ ਦਾ ਜਿੱਥੇ ਤੱਕ ਹੋ ਸਕਦਾ। ਅਸੀਂ ਸੀਨੀਅਰਟੀ ਵਾਈਜ਼ ਲਿਸਟ ਵੀ ਮੰਗਾ ਲਈ ਹੈ, ਉਹਨਾਂ ਦੇ ਨਾਂ ਵੀ ਦੇਖ ਲਏ ਵੀ ਹਾਂ ਇਹ ਪੱਕਾ ਹੋਣ ਯੋਗ ਆ ਵੀ ਇਹ ਪੁਰਾਣਾ ਹੈ ਨਾ, ਵੀ ਇੱਦਾਂ ਦੀ ਗੱਲ ਹੋਈ ਹੈ। ਚਲੋ ਪਰ ਜਦੋਂ ਅਸੀਂ ਈਓ ਸਾਹਿਬ ਸਾਡੇ ਕੋਲ ਪਰਸੋਂ ਬੈਠੇ ਸੀ, ਮੇਰੇ ਕੋਲ ਇਹ ਵੀ ਬੈਠੇ ਸੀ ਮੁਲਾਜ਼ਮ ਸਾਡੇ ਹੈ ਨਾ, ਸਾਰੇ ਅਸੀਂ ਦਫ਼ਤਰ ਐਵੇਂ ਹੀ ਬੈਠੇ। ਇਹਨਾਂ ਨੇ ਮੁੱਦਾ ਈਓ ਸਾਹਿਬ ਕੋਲ ਰੱਖਿਆ, ਮੇਰੇ ਕੋਲ ਰੱਖਿਆ ਵੀ ਦੱਸੋ ਜੀ ਕਦੋਂ ਪੱਕੇ ਤੁਸੀਂ ਕਰੋਗੇ, ਵੀ ਨਹੀਂ ਅਸੀਂ ਹੜਤਾਲ ਕਰ ਦੇਣੀ 19 ਤਰੀਕ ਨੂੰ, ਹੈ ਨਾ ਜੀ। ਚਲੋ ਇਹਨਾਂ ਨਾਲ ਵਾਰਤਾ ਹੁੰਦੀ ਤਾਂ ਈਓ ਸਾਹਿਬ ਨੇ ਆਪਣਾ ਰੱਖਿਆ ਪੱਖ ਵੀ ਤੁਹਾਨੂੰ 2 ਸਾਲ ਹੋਏ ਜੇ ਕੰਟਰੈਕਟ 'ਤੇ, ਵੀ ਜਦੋਂ ਤੱਕ ਤੁਸੀਂ ਹਾਂ ਵੀ 3 2 ਸਾਲ ਹੋ ਗਏ, 3 2-3 ਸਾਲ ਹੋ ਗਏ ਮਤਲਬ ਕੰਟਰੈਕਟ 'ਤੇ, ਵੀ ਜਦੋਂ ਤੱਕ ਤੁਹਾਡੇ 10 ਸਾਲ ਪੂਰੇ ਨਹੀਂ ਹੁੰਦੇ ਉਦੋਂ ਤੱਕ ਅਸੀਂ ਤੁਹਾਨੂੰ ਪੱਕਾ ਨਹੀਂ ਕਰ ਸਕਦੇ।
3 ਸਾਲ ਦੀ ਚੌਥਾ ਲੱਗ
ਵੀ ਇਹ ਮਤਲਬ ਜੋ ਹੈ ਸਰਕਾਰ ਆ, ਸਰਕਾਰਾਂ ਦੇ ਆਦੇਸ਼ਾਂ ਦੇ ਅਨੁਸਾਰ ਹੀ ਅਸੀਂ ਚੱਲਣਾ। ਵੀ ਉਹਨਾਂ ਨੇ ਇਹ ਗੱਲ ਕਰੀ ਤਾਂ ਇਹਨਾਂ ਨੇ ਸਾਡੇ ਮੁਲਾਜ਼ਮਾਂ ਨੇ, ਚਲੋ ਜੇ ਇਹਨਾਂ ਦਾ ਹੱਕ ਵੀ ਬਣਦਾ, ਇਹਨਾਂ ਨੇ ਕਹਿ ਤਾ ਵੀ ਜੇ ਤੁਸੀਂ ਨਹੀਂ ਇਹ ਕੰਮ ਕਰੋਗੇ ਤਾਂ ਅਸੀਂ ਹੜਤਾਲ ਕਰ ਦਾਂਗੇ।
ਚਲੋ ਜੀ, ਇਹ ਗੱਲ ਹੋਈ ਤਾਂ ਈਓ ਸਾਹਿਬ ਨੇ ਇਹਨਾਂ ਨੂੰ ਜਵਾਬ ਦਿੱਤਾ, ਅਗਰ ਤੁਸੀਂ ਹੜਤਾਲ ਕਰ ਦੋਗੇ ਤਾਂ ਅਸੀਂ ਤੁਹਾਡੀ ਜਗ੍ਹਾ ਨਵੇਂ ਬੰਦੇ ਰੱਖ ਕੇ ਕੰਮ ਕਰਾ ਲਵਾਂਗੇ, ਵੀ ਸ਼ਹਿਰ ਦਾ ਕੰਮ ਤਾਂ ਅਸੀਂ ਕਰਾਉਣਾ ਹੀ ਹੈ। ਬਈ ਇੰਨੀ ਗੱਲ ਹੋਈ ਆ, ਉਸ ਤੋਂ ਬਾਅਦ ਇਹ ਅੱਜ ਧਰਨੇ ਤੇ ਬੈਠ ਗਏ ਆ। ਬਾਕੀ ਅਸੀਂ ਈਓ ਸਾਹਿਬ ਨਾਲ ਸੰਪਰਕ ਕਰਕੇ ਜਿੱਦਾਂ ਵੀ ਹੋ ਸਕਿਆ ਇਹਨਾਂ ਦਾ ਹੱਲ, ਜੋ ਵੀ ਹੋ ਸਕਦਾ ਹੱਲ, ਅਸੀਂ ਤਾਂ ਚਾਹੁੰਦੇ ਪੱਕੇ ਹੋਣ, ਸਾਨੂੰ ਹੋਰ ਕੋਈ ਹੱਲ ਨਹੀਂ ਹੈਗਾ, ਅਸੀਂ ਤਾਂ ਚਾਹੁੰਦੇ ਹਾਂ।
Jagbani ਟੀਵੀ ਲਈ ਅਮਰਜੀਤ ਧੀਮਾਨ ਦੀ ਰਿਪੋਰਟ।